ਲੋਕਾਂ ਨਾਲ ਠੱਗੀਆਂ ਬੜੀਆਂ ਹੁੰਦੀਆਂ ਨੇ, ਪਰ ਇੱਕ ਪੁਲਿਸ ਵਾਲਾ ਠੱਗੀ ਦਾ ਸ਼ਿਕਾਰ ਹੋ ਗਿਆ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਤੁਹਾਨੂੰ ਚੰਗਾ ਮਿਲ ਸਕਦਾ ਹੈ, ਤੁਸੀਂ ਆਪਣੇ ਹੁਨਰ ਦੇ ਨਾਲ ਇਹਦੇ ਤੇ ਲੱਖਾਂ ਰੁਪਏ ਵੀ ਕਮਾ ਸਕਦੇ ਹੋ, ਪਰ ਕੁਝ ਲੋਕ ਇਹਦੇ ਤੋਂ ਗਲਤ ਆਈਟਮਾਂ ਵੇਖ-ਵੇਖ ਕੇ ਸਿੱਖਦੇ ਵੀ ਹੈ ਅਤੇ ਇਹਦਾ ਗਲਤ ਇਸਤੇਮਾਲ ਵੀ ਕਰਦੇ ਹੈ। ਰੋਜ਼ ਨਵੇਂ ਤੋਂ ਨਵੇਂ ਢੰਗ ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਆ ਕਿ ਲੋਕ ਠੱਗੀਆਂ ਮਾਰਦੇ ਆ ਤੇ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਲਿਆ ਜਾਂਦਾ ਹੈ। ਤਾਜ਼ਾ ਮਾਮਲਾ ਬਟਾਲੇ ਦਾ ਹੈ, ਜਿੱਥੇ ਇੱਕ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਇਹਨਾਂ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋ ਗਿਆ। ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਸੁਖਦੇਵ ਸਿੰਘ, ਉਸਨੇ ਦੱਸਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਉਸਨੇ ਇੱਕ ਕਾਰ ਉੱਤਰਾਖੰਡ ਦੇ ਨੰਬਰ ਵਾਲੀ ਉਸ ਦੀਆਂ ਫੋਟੋਆਂ ਦੇਖੀਆਂ, ਰੇਟ ਉਸ ਨੂੰ ਵਾਜਬ ਲੱਗਿਆ, ਗੱਡੀ ਦੀ ਹਾਲਤ ਵਧੀਆ ਲੱਗੀ ਤਾਂ ਸੰਪਰਕ ਕੀਤਾ ਗਿਆ। ਫੋਟੋਆਂ ਪਾਉਣ ਵਾਲੇ ਨੇ ਉਸ ਨੂੰ ਐਡਵਾਂਸ ਪੱਚੀ ਸੌ ਰੁਪਏ ਭੇਜਣ ਦੀ ਗੱਲ ਕੀਤੀ। ਇਸ ਤੋਂ ਬਾਅਦ ਉਸ ਨੂੰ ਪੱਚੀ ਸੌ ਰੁਪਏ ਗੂਗਲ ਪੇ ਕਰ ਦਿੱਤੇ ਗਏ। ਪੱਚੀ ਸੌ ਰੁਪਏ ਤੋਂ ਬਾਅਦ ਉਸਨੇ ਇੱਕੀ ਹਜ਼ਾਰ ਰੁਪਏ ਦੀ ਮੰਗ ਕੀਤੀ ਕਿ ਗੱਡੀ ਦੇ ਕਾਗਜ਼ ਤੁਹਾਡੇ ਨਾਮ ਤੇ ਕਰਵਾਉਣੇ ਨੇ, ਜਿਸ ਤੋਂ ਬਾਅਦ ਉਸ ਦੀ ਗੱਲਬਾਤ ਦੇ ਢੰਗ ਤੋਂ ਸ਼ੱਕ ਹੋ ਗਿਆ ਤਾਂ ਉਹਨੇ ਪੈਸੇ ਨਾ ਪਾਏ, ਪਰ ਲਗਾਤਾਰ ਠੱਗ ਉਸ ਨੂੰ ਨੰਬਰ ਬਦਲ-ਬਦਲ ਕੇ ਫੋਨ ਕਰਨ ਲੱਗ ਪਿਆ ਤੇ ਫਿਰ ਉਸ ਨੂੰ ਪਤਾ ਲੱਗਿਆ ਕਿ ਸ਼ਾਇਦ ਉਸ ਨਾਲ ਠੱਗੀ ਹੋ ਚੁੱਕੀ ਹੈ। ਉਹਨਾਂ ਨੇ ਆਖਿਆ ਕਿ ਉਸ ਵਿਅਕਤੀ ਨੇ ਆਪਣੇ WhatsApp ਦੇ ਉੱਤੇ ਫੌਜੀ ਜਵਾਨ ਦੀ ਤਸਵੀਰ ਲਾਈ ਹੋਈ ਸੀ ਤਾਂ ਕਿ ਫੋਨ ਕਰਨ ਵਾਲੇ ਨੂੰ ਲੱਗੇ ਕਿ ਉਹ ਫੌਜ ਵਿੱਚ ਨੌਕਰੀ ਕਰਦਾ ਹੋਏਗਾ। ਉਹਨੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਐਸੇ ਠੱਗਾਂ ਤੋਂ ਬਚੋ ਤਾਂ ਕਿ ਤੁਸੀਂ ਵੀ ਕਿਤੇ ਉਹਦੇ ਵਾਂਗ ਠੱਗੀ ਦਾ ਸ਼ਿਕਾਰ ਨਾ ਹੋ ਜਾਵੋ।
ਇਹ ਗੱਡੀ ਮੈਂ ਫੇਸਬੁੱਕ 'ਤੇ ਵੇਖੀ, ਫੇਸਬੁੱਕ 'ਤੇ ਵੇਖੀ, ਉਹਨਾਂ ਨੇ ਪਾਈ ਸੀ ਵੀ ਆਲਟੋ ਇੱਕ ਕੇ ਟੈਨ ਮਾਡਲ ਅਠਾਰਾਂ। ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp 'ਤੇ। ਆਰਮੀ ਦਾ ਜਵਾਨ ਹੀ ਸੀ, ਉਹਨੇ ਮੈਨੂੰ ਫੋਟੋਆਂ ਪਾਈਆਂ। ਮੈਂ ਪੰਜਤਾਲੀ ਹਜ਼ਾਰ ਰੁਪਇਆ ਉਹਨੇ ਰੇਟ ਦੱਸਿਆ। ਮੈਂ ਉਹਨੂੰ ਫੋਨ ਕਾਲ ਕੀਤੀ। ਫੋਨ ਕਾਲ ਕਰਕੇ ਅਤੇ ਉਹਨਾਂ ਨੇ ਮੈਨੂੰ ਆਖਿਆ ਵੀ ਪੰਜਤਾਲੀ ਹਜ਼ਾਰ ਰੁਪਇਆ ਰੇਟ ਆ ਅਤੇ ਪੱਚੀ ਸੌ ਰੁਪਇਆ ਤੁਹਾਨੂੰ ਦੇਣਾ ਪਊਗਾ, ਵੀ ਮੈਂ ਟਰਾਂਸਫਾਰਮ ਕਰ ਦੂੰਗਾ। ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇੱਥੋਂ ਉੱਤਰਾਖੰਡ ਤੋਂ ਜੰਮੂ ਪੁੰਛ ਦੀ ਹੋਈ ਆ, ਅਤੇ ਜੰਮੂ ਪੁੰਛ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਡਿਆ ਆਪਣੀ। ਅਤੇ ਮੈਂ ਕਿਹਾ ਚਲੋ ਠੀਕ ਆ, ਸੇਲ ਕਰਨ ਡਿਆ ਤਾਂ ਮੈਨੂੰ ਦੇ ਦਿਓ। ਹਾਂ, ਅਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ ਪੱਚੀ ਸੌ ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ, ਪਾ ਕੇ ਅਤੇ ਤੁਹਾਨੂੰ ਜਿਹਦੇ ਵੀ ਗੂਗਲ ਪੇ ਤੋਂ ਪਾਓਗੇ ਉਹਦੇ ਆਧਾਰ ਕਾਰਡ, ਜਿਹਦੇ ਨਾਂ 'ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਅਤੇ ਪੈਨ ਕਾਰਡ, ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ। ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਅਤੇ ਪੈਨ ਕਾਰਡ ਦੀ ਫੋਟੋ ਪਾਈ ਅਤੇ ਉਹਨਾਂ ਨੇ ਇਹ ਤੋਂ ਬਾਅਦ ਸ਼ਾਮਾਂ ਨੂੰ ਮੈਨੂੰ ਫਿਰ ਦੁਬਾਰਾ ਫੋਨ, ਬੜੀ ਵਾਰੀ ਫੋਨ ਆਏ ਕਿ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਅਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰ ਸੀ ਜਿਹੜੀ ਟਰਾਂਸਫਾਰਮ ਕਰਨੀ ਆ, ਪੀ ਬੀ ਜ਼ੀਰੋ ਛੇ ਨੰਬਰ ਬਣਾਉਣਾ ਗੁਰਦਾਸਪੁਰ ਦਾ, ਇਹ ਜਿਹੜਾ ਦੇਣਾ ਆ, ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਅਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ। ਉਹ ਤੋਂ ਬਾਅਦ ਸ਼ਾਮਾਂ ਨੂੰ ਫਿਰ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ ਸੀ ਉਹ ਟਰਾਂਸਫਾਰਮ ਹੋ ਚੁੱਕੀ ਆ, ਪੀ ਬੀ ਜ਼ੀਰੋ ਛੇ 'ਤੇ ਆ ਜੋ ਵੀ ਨੰਬਰ ਸੀ ਗੱਡੀ ਦਾ ਇਹ ਨੰਬਰ ਦਿੱਤਾ ਗਿਆ ਆ, ਅਤੇ ਹੁਣ ਤੁਸੀਂ ਇੱਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਸੀ, ਉਹਦੀ ਜਿਹੜੇ ਥੱਲੇ ਲਿਖਿਆ ਆ ਵੀ ਉਹ ਇੱਕੀ ਹਜ਼ਾਰ ਰੁਪਈਆ ਇੱਥੋਂ ਗੇਟ ਪਾਸ ਦਿਓ ਅਤੇ ਤੁਹਾਡੀ ਗੱਡੀ ਜਿਹੜੀ ਬਾਹਰ ਆਊਗੀ ਅਤੇ ਕੱਲ੍ਹ ਗਿਆਰਾਂ ਵਜੇ ਤੁਹਾਡੇ ਘਰ ਗੱਡੀ ਆ ਜਾਊਗੀ। ਅਤੇ ਉਹ ਤੋਂ ਬਾਅਦ ਕਹਿੰਦੇ ਵੀ ਇੱਕੀ ਹਜ਼ਾਰ ਦੇ ਵਿੱਚੋਂ ਬਾਕੀ ਜਿਹੜੇ ਪੈਸੇ ਬਚਦੇ ਆ, ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲੇ ਆਣ ਕੇ।
ਅੱਛਾ, ਤੁਸੀਂ ਵੀ ਸਸਤੀ ਗੱਡੀ ਵੇਖ ਕੇ ਡੁੱਲ ਗਏ।
ਅਸੀਂ ਫਿਰ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ, ਵੀ ਲੈ ਹੀ ਲੈਂਦੇ ਹਾਂ, ਪਰ ਨਹੀਂ, ਇਸ ਸ਼ਖਸ ਨੇ ਸਾਡੇ ਨਾਲ ਠੱਗੀ ਕੀਤੀ ਆ।
ਉਸ ਤੋਂ ਬਾਅਦ ਫਿਰ ਫੋਨ ਆਇਆ ਉਹਦਾ?
ਫੋਨ ਬਾਅਦ 'ਚ ਸ਼ਾਮਾਂ ਨੂੰ, ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ, ਨਾ ਕੋਈ ਉਹਦਾ ਫੋਨ ਬਲੋਕ, ਉਹਨਾਂ ਨੇ ਬਲੋਕ ਲਿਸਟ 'ਚ ਪਾ ਤੇ ਜੇ ਅਸੀਂ ਕਰਦੇ ਹਾਂ ਤਾਂ ਇਹ ਨੰਬਰ ਲੱਗਦੇ ਨਹੀਂ ਹੈਗੇ।
ਉਹਨਾਂ ਨੂੰ ਪਤਾ ਸੀ ਤੁਸੀਂ ਪੰਜਾਬ ਪੁਲਿਸ 'ਚ?
ਹਾਂ, ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਦੱਸਿਆ ਹੀ ਅਸੀਂ ਅਸੀਂ ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਵੀ ਗੁੜੀਆ 'ਤੇ ਪਰਚਾ ਹੋਊਗਾ, ਫਲਾਣ ਹੋਊਗਾ, ਧਮਕੜ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਜੇ ਪਰਚਾ ਹੋਊਗਾ ਤਾਂ ਵੇਖ ਲਾਂਗੇ, ਵੀ ਜਿਹੜਾ ਇੱਕੀ ਹਜ਼ਾਰ ਰੁਪਈਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ।
ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਨੂੰ?
ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਹਨਾਂ ਆਹ ਜਿਹੜੇ ਗੱਡੀਆਂ ਫੇਸਬੁੱਕ 'ਤੇ ਕੋਈ ਪਾਉਂਦਾ ਆ, ਇਹਨਾਂ ਦੇ ਝਾਂਸਿਆਂ 'ਚ ਨਾ ਆਓ ਅਤੇ ਮੇਰੇ ਨਾਲ ਠੱਗੀ ਹੋ ਗਈ ਆ ਅਤੇ ਤੁਹਾਡੇ ਨਾਲ ਨਾ ਵੱਜੇ।